ਮੈਂ ਪਿੰਡ ਚੋਂ ਆਇਆ ਜੀ, ਛੋਟੇ ਜਿਹੇ ਪਿੰਡ ਤੇ। ਮੈਮ ਸਾਡੇ ਰਿਸ਼ਤੇਦਾਰ ਵੀ ਮੈਮ ਪਿੰਡ ਵਾਲੇ, Social Media ma'am ਉਹਨਾਂ ਨੂੰ ਨਹੀਂ ਪਤਾ। ਹੁਣ ਉਹਨਾਂ ਨੂੰ ਮੈਮ ਐਮੀ ਵਿਰਕ ਹੋ ਗਏ ਜੀ, ਮੇਰੀ ਭੂਆ ਹੋ ਗਈ ਜਿਵੇਂ ਹਨਾ ਜੀ, ਉਹਨੂੰ ਉਹ ਕਹਿੰਦੇ ਕੌਣ ਐਮੀ ਵਿਰਕ? ਕਿਉਂਕਿ ਮੈਮ ਉਹ ਪਿੰਡ ਵਾਲਿਆਂ ਨੂੰ ਹਲੇ ਵੀ ਐਮੀ ਵਿਰਕ ਐਂ ਲੱਗਦਾ ਵੀ ਕੋਈ ਚੱਲ ਠੀਕ ਹੈ ਐਕਟਰ ਹੀ ਹੈ। ਤੋਂ ਮੈਂ ਉੱਠ ਕੇ ਆਇਆ, ਮੈਨੂੰ ਤਾਂ ਬਹੁਤ ਘੈਂਟ ਫੀਲ ਹੁੰਦਾ ਜੀ, ਕਿਉਂਕਿ ਮੈਮ ਜਿਸ ਫੈਮਿਲੀ ਚੋਂ ਜਾਂ ਜਿੱਦਾਂ ਦੇ ਪਰਿਵਾਰ ਚੋਂ ਜਾਂ ਜਿੱਦਾਂ ਦੇ ਮਾਹੌਲ ਚੋਂ ਮੈਂ ਆਇਆ ਉਰੇ ਤੱਕ ਜੀ, ਇੱਥੇ ਤੱਕ ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਸਾਡੇ ਪਰਿਵਾਰ ਚੋਂ ਕੋਈ ਪਹੁੰਚ ਜੂਗੇ ਜੀ। ਸਟਾਰਟਿੰਗ ਇਦਾਂ ਹੋਈ ਸੀ ਫਿਲਮ ਲਾਈਨ ਚ ਆਉਣ ਵਾਲੀ। ਮੇਰਾ ਇੱਕ ਦੋਸਤ ਸੀਗਾ ਜੀ, ਕੈਨੇਡਾ ਤੋਂ ਆਇਆ, ਤੇ ਮੈਨੂੰ ਉਹਨੇ ਕਿਹਾ ਵੀ ਯਾਰ ਬਾਈ ਤੂੰ ਕਿਉਂ ਨਹੀਂ ਟਰਾਈ ਕਰਦਾ ਫਿਲਮਾਂ 'ਚ, ਤੂੰ ਕਿਉਂ ਨਹੀਂ ਮਿਊਜ਼ਿਕ ਵੀਡੀਓ? ਮੈਂ ਕਿਹਾ ਯਾਰ ਭਰਾ ਮੇਰੇ ਤਾਂ ਕੋਈ ਲਿੰਕ ਹੀ ਹੈ ਨਹੀਂ ਇੱਥੇ। ਉਹਦਾ ਇੱਕ ਦੋਸਤ ਸੀਗਾ ਜੀ ਡਾਇਰੈਕਟਰ, ਤੇ ਉਹਨਾਂ ਨੇ ਮੈਨੂੰ ਉਹਨਾਂ ਕੋਲ ਭੇਜਿਆ ਜੀ, ਤੁਸੀਂ ਉਹਨਾਂ ਨੂੰ ਜਾ ਕੇ ਮਿਲੋ। ਤੇ ਉਹ ਉਹਨਾਂ ਕੋਲ ਮੈਂ ਗਿਆ ਜੀ, ਜ਼ਿੰਦਗੀ 'ਚ ਪਹਿਲੀ ਵਾਰੀ ਜਦੋਂ ਮੈਂ ਸ਼ੂਟਿੰਗ ਤੇ ਗਿਆ ਜੀ, ਡਾਇਰੈਕਟਰ ਸਾਹਿਬ ਨੂੰ ਮਿਲੇ ਜੀ। ਉਹਨਾਂ ਨੇ ਮੈਨੂੰ ਕਿਹਾ ਵੀ ਮੇਕਅਪ ਕਰਾਓ, ਕੱਪੜੇ ਕੁਪੜੇ ਪਵਾਓ ਤੁਸੀਂ ਤੇ ਚਲੋ ਜੀ ਸੈੱਟ ਤੇ। ਮੈਂ ਉਹਨਾਂ ਨੂੰ ਕਿਹਾ ਵੀ ਭਾਜੀ ਮੈਂ ਤਾਂ ਐਕਟਿੰਗ ਵੀ ਨਹੀਂ ਸਿੱਖੀ ਤੇ ਮੈਂ ਕਿਵੇਂ ਕਰ ਸਕਦਾ ਹਨਾ। ਤੇ ਉਹਨਾਂ ਨੇ ਮੇਰੇ ਤੋਂ ਕੰਮ ਕਰਾਇਆ ਜੀ, ਇੱਕ ਗਾਣਾ ਹੋ ਗਿਆ, ਦੋ ਗਾਣੇ, 10 ਗਾਣੇ, 20 ਗਾਣੇ। ਫਿਰ ਉਸ ਤੋਂ ਬਾਅਦ ਮੈਂ ਪ੍ਰੋਡਕਸ਼ਨ ਦਾ ਕੰਮ ਆਪਣਾ ਸ਼ੁਰੂ ਕਰ ਲਿਆ। ਤੇ ਫਿਰ ਪੰਜਾਬੀ ਮਿਊਜ਼ਿਕ ਵੀਡੀਓਜ਼ ਦੇ ਬਹੁਤ ਸਾਰੇ ਗਾਣੇ ਮੈਂ ਐਜ਼ ਏ ਪ੍ਰੋਡਕਸ਼ਨ ਕੀਤੇ ਜੀ, ਤੇ ਉਹਨਾਂ ਚੋਂ ਬਹੁਤ ਸਾਰੇ ਗਾਣੇ ਹਿੱਟ ਗਏ ਜੀ, ਜਿਵੇਂ ranjitbawa ਦਾ ਗਾਣਾ ਸੀਗਾ ਜੀ ਮੇਰੀ ਸਰਦਾਰਨੀ, ਸਾਰਾ ਕੰਮ ਆਪਾਂ ਕੀਤਾ ਜੀ।
ਠੀਕ ਹੈ।
parmishverma ਨਾਲ ਮੈਮ ਪਹਿਲੇ 20 ਗਾਣੇ ਉਹਨਾਂ ਦੇ ਮੈਂ ਕੀਤੇ ਸੀ ਜੀ।
ਹੂੰ।
ਤੇ ਪਟਿਆਲੇ ਦਾ ਸੀ ਜੀ ਵੀਰਾ, ਵੀਰੇ ਨਾਲ ਬਹੁਤ ਪਿਆਰ ਰਿਹਾ ਜੀ ਮੇਰਾ ਪਰਮੀਸ਼ ਨਾਲ ਜੀ।